ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ 2 ਸਾਲ ਪਹਿਲਾਂ ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ। ਅੱਜ ਨਕੌਦਰ ਕਸਬੇ ਦੇ ਨਾਲ ਸਬੰਧਤ ਹਰਦੀਪ ਸਿੰਘ ਸੀਗਾ ਜਿਹੜਾ 2 ਸਾਲ ਪਹਿਲਾਂ ਦੁਬਈ ਗਿਆ ਸੀਗਾ ਅੱਜ ਉਹਦੀ ਡੈੱਡ ਬੋਡੀ ਆ ਰਹੀ ਆ ਪਤਾ ਲੱਗਾ ਸੀ ਅਸੀਂ 1 ਅਪ੍ਰੈਲ ਨੂੰ ਉਹਦੀ ਜਿਹੜੀ ਇਹਨਾਂ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ। ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ ਉਹਨਾਂ ਨੇ ਬਰਾਇ ਸਾਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡੇ ਦਾ ਨੌਜਵਾਨ ਦੀ ਡੈਥ ਹੋ ਚੁੱਕੀ ਹੈ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਜੋ ਸਰਵਾਦਾ ਪਲਾਟ੍ਰਸਟ ਦੇ ਫਾਊਂਡਰ ਨੇ ਉਹਨਾਂ ਦੇ ਜਿਤਨਾ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅਮਰਸਰ 에어ਪੋਰਟ ਤੇ ਅਸੀਂ ਰੀਸੀਵ ਕਰਨ ਆਏ ਆ ਆਦੀਵਾਦੀ ਕੀ ਨਾ ਜੀ ਤੁਹਾਡਾ ਲਾਲਚੰਦ ਵਾਲੀ ਜੀ ਮੈਂ ਪਿੰਡ ਗਿੱਧਰ ਪਿੰਡੀ ਨੇ ਉਧਰ ਤੋਂ ਐਜ਼ ਅ ਵਾਈਫ ਮੇਰੇ ਸਰਪੰਚ ਨੇ ਮੈਂ ਵੀ ਸਮਾਜ ਸੇਵਕਾਂ ਅੱਛਾ ਕੀ ਬਾਕੀਆ ਹੋਇਆ ਜੀ ਆਕਰ ਕਿਹੜੇ ਮੁੰਡਾ ਜਿਹੜੇ ਕਿਨਮ ਜਿਹੜੀ ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ 2 ਸਾਲ ਪਹਿਲਾਂ ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ ਤੇ ਤੇ ਉਹ ਡੈਥ ਜਦ ਹੋਈ ਹੈ ਜੀ ਤੇ ਉਹਨਾਂ ਦੀ ਬੋਡੀ ਜਿਹੜੀ ਪਹੁੰਚਾਈ ਕਿੰਨਾਂ ਨੇ ਮੰਗਾਈ ਆਖਿਰ ਕਿਸ ਤਾਂ ਇੱਥੇ ਤੱਕ ਰਚ ਪਹੁੰਚੀ ਹੈ ਐ ਸਰਦਾਰ ਉਬਰਾਈ ਸਿੰਘ ਜੀ ਜੋ ਸਰਵਾਦਾ ਪਲਾਟ ਟਰਸਟ ਦੇ ਫਾਊਂਡਰ ਨੇ ਉਹਨਾਂ ਦੇ ਜਿਤਨਾ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅਮਰਸਰ 에어ਪੋਰਟ ਤੇ ਅਸੀਂ ਰੀਸੀਵ ਕਰਨ ਆਏ ਆ ਸਾਡੇ ਕੋਈ ਨਹੀਂ ਹਿੰਮਤ ਨਹੀਂ ਸੀਗੀ ਕਿ ਅਸੀਂ ਉਹਦੀ ਬੋਡੀ ਨੂੰ ਮਗਾ ਸਕੀਏ ਤੇ ਸਾਡੇ ਕੋਲ ਛੋਟੇ ਵੀਰ ਜਿਹੜੇ ਉੱਥੇ ਹੈਗੇ ਉਹਨਾਂ ਕਰਕੇ ਤੇ ਮੇਰੇ ਬਲਦੀਪ ਭਾਜੀ ਤੇ ਇਧਰ ਮਨਪ੍ਰੀਤ ਭਾਜੀ ਤੇ ਉਪਰਾਜ ਸਾਹਿਬ ਜਿਹੜੇ ਫਾਊਂਡਰ ਨੇ ਉਹਨਾਂ ਦੇ ਜਿਤਨਾ ਸਦਕੇ ਹੀ ਸਾਨੂੰ ਅੱਜ ਬੋਡੀ ਇੱਥੇ ਅਮਰਸਰ ਰੀਸੀਵ ਹੋ ਰਹੀ ਹੈ ਜੀ ਸਰਵਾਦਾ ਪਲਾਜੋ ਟੀਮ ਵਰਕ ਕਰ ਰਹੀ ਆ ਸਮਾਜ ਸੇਵਕ ਭਲਾਈ ਕੰਮਾਂ ਦੇ ਵਿੱਚ ਉਹਨਾਂ ਦੇ ਸੰਪਰਕ ਨਾਲ ਸਾਨੂੰ ਅੱਜ ਇਹ ਵੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਗਰੀਬ ਪਰਿਵਾਰ ਆ ਇਸ ਦਾ ਬੇਟੇ ਜਾਂ ਦੋ ਤੇ ਉਹਨਾਂ ਦੀ ਵਾਈਫ ਉਹਨਾਂ ਨੂੰ ਸਾਰੀ ਉਮਰ ਵਾਸਤੇ ਜੋ ਪੈਨਸ਼ਨ ਆ ਉਹ ਉਹਨਾਂ ਨੇ ਉਹਨਾਂ ਨੂੰ ਸ਼ੁਰੂ ਕਰਨੀ ਹੈਗੀ ਆ ਅਸੀਂ ਉਹਨਾਂ ਦੇ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਅਸੀਂ ਉਹਨਾਂ ਦੇ ਰਣੀ ਆ ਜੀ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਹੈ ਜੀ ਸਰ ਤੁਹਾਡਾ ਨਾਮ ਕੀ ਮੇਰਾ ਨਾਮ ਸੁਖਜਿੰਦਰ ਸਿੰਘ ਹੀਰਿਆ ਜੀ ਮੈਂ ਸਰਬਦਾ ਭਲਾ ਚਾਹੀਤੇਬਲ ਤੋਂ ਸਤਿ ਸ੍ਰੀ ਅਕਾਲ ਸਟੇਟ ਪ੍ਰੈਜ਼ੀਡੈਂਟ ਜੀ ਅੱਛਾ ਸਰ ਆ ਜੀ ਕਿੰਨਾ ਦੀ ਡੈਥ ਹੋਈ ਤੇ ਕਿੰਨਾ ਬਲੌਜ ਮਦਦ ਕੀਤੀ ਜੀ ਅੱਜ ਨਕੋਦਰ ਕਸਬੇ ਦੇ ਨਾਲ ਸੰਬੰਧਤ ਹਰਦੀਪ ਸਿੰਘ ਸੀਗਾ ਜਿਹੜਾ 2 ਸਾਲ ਪਹਿਲਾਂ ਦੁਬਈ ਗਿਆ ਸੀਗਾ ਅੱਜ ਉਹਦੀ ਡੈੱਡ ਬੋਡੀ ਆ ਰਹੀ ਆ ਪਤਾ ਲੱਗਾ ਸੀ ਆ ਵੀ 1 ਅਪ੍ਰੈਲ ਨੂੰ ਉਹਦੀ ਜਿਹੜੀ ਇਹਨਾਂ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ ਉਹਨਾਂ ਨੇ ਬਰਾਇਜ ਸਾਹਿਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਦੀ ਡੈਥ ਹੋ ਚੁੱਕੀ ਆ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਫਿਰ ਉਹਦੀ ਜਿਹੜੀ ਸਬੰਧਤ ਕਰ ਰਹੀ ਸੀ ਸਾਡੇ ਜਿਹੜੇ ਇਥੋਂ ਦੇ ਜੀ ਸਕੱਤਰ ਨੇ ਬਰਾਇ ਸਾਬ ਦੇ ਸਰਦਾਰ ਬਲਦੀਪ ਸਿੰਘ ਉਹਨਾਂ ਨੇ ਫਿਰ ਉਹਦੇ ਜਿਹੜੇ ਵੀ ਪੇਪਰ ਕੰਪਲੀਟ ਕਰਨ ਵਾਲੇ ਸੀ ਪੇਪਰ ਕੰਪਲੀਟ ਕੀਤੇ ਤੇ ਉਹਦੀ ਅੱਜ ਡੈੱਡ ਬੋਡੀ ਇੱਥੇ ਆ ਰਹੀ ਹੈ ਜੀ ਹਾਂਜੀ ਪਰਿਵਾਰ ਦੀ ਕਿਸ ਤਰ੍ਹਾਂ ਸਹਾਇਤਾ ਕੀਤੀ ਜਾ ਰਹੀ ਹੈ ਪਰਿਵਾਰ ਦੀ ਪਤਾ ਲੱਗਾ ਸੀਗਾ ਕਿ ਇਸ ਨੌਜਵਾਨ ਨੂੰ ਉੱਥੇ ਕੋਈ ਵੀ ਕੰਮ ਨਹੀਂ ਸੀ ਮਿਲਿਆ 2 ਸਾਲ ਦੇ ਵਿੱਚ ਇਹਦਾ ਮਾਨਲੀ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ ਉਸੇ ਕਰਕੇ ਹੀ ਇਹਦੀ ਮੌਤ ਦਾ ਕਾਰਨ ਵੀ ਉਹੀ ਬਣਿਆ ਜੋ ਮਤਲਬ ਵੀ ਉਹਨੂੰ ਕੰਮਕਾਜ ਕੋਈ ਨਹੀਂ ਸੀ ਮਿਲਿਆ ਫਿਰ ਪਿੰਡ ਦੇ ਸਰਪੰਚ ਆਏ ਸੀ ਮਿਸਟਰ ਲਾਲਚੰਦ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਵਾਲੀ ਹਾਲਤ ਬਹੁਤ ਕਮਜ਼ੋਰ ਆ ਇਹਦੇ ਦੋ ਬੱਚੇ ਨੇ ਛੋਟੇ ਛੋਟੇ ਇਹਦੇ ਬੱਚੇ ਨੇ ਜਿਹੜੇ ਇੱਕ 6ਵੀਂ ਕਲਾਸ ਤੇ ਇੱਕ 6ਵੀਂ ਕਲਾਸ ਦਾ ਵਿਦਿਆਰਥੀ ਆ ਉਹ ਫਿਰ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਡ੍ਰੈਸ ਵੱਲੋਂ 2000 ਰੁਪਏ ਮਹੀਨਾਵਾਰ ਜਿਹੜੀ ਉਹ ਪੈਨਸ਼ਨ ਲਾਈਕ ਲਗਾਈ ਜਾ ਰਹੀ ਹੈ ਜੀ